ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੀ YouTube family ਨੂੰ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਣਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਆ ਰੱਖੜੀਆਂ ਤੋਂ ਇੱਕ ਦਿਨ ਪਹਿਲਾਂ ਦਾ ਦਿਨ ਹਨਾ, ਅੱਜ ਆਉਣਗੇ ਪ੍ਰਾਹੁਣੇ ਬੱਚੇ, ਬਣਾਵਾਂਗੇ ਆਪਾਂ ਅੱਜ ਗੁਲਗੁਲੇ ਕਚੌਰੀਆਂ। ਇੱਧਰ ਆਪਾਂ ਨੇ ਆਲੂ ਉਬਾਲ ਕੇ ਰੱਖ ਲਏ, ਠੰਡੇ ਹੋ ਜਾਣਗੇ। ਇੱਧਰ ਆਪਣਾ ਮਿੱਠਾ ਭਿਉਂਤਾ ਹੋਇਆ। ਇੱਧਰ ਆਪਣੀ ਬਣ ਰਹੀ ਹੈ ਚਾਹ। ਸਵੇਰ ਦੇ ਕੰਮ ਮੁਕਾ ਕੇ ਸਾਰੇ ਨਹਾ ਧੋ ਲਏ, ਹੁਣ ਆਪਾਂ ਪੀਵਾਂਗੇ ਚਾਹ। ਏਸੀ ਆਪਣਾ ਲਾਇਆ ਹੋਇਆ, ਅੰਦਰ ਵੜ ਕੇ ਬਹਿੰਦੇ ਹਾਂ ਹੁਣ ਗਰਮੀ ਤੇ ਇੰਨੇ, ਠੀਕ ਗਰਮੀ 'ਚ ਲੱਗਾਂਗੇ ਕੰਮ ਕਰਨ। 12:30 ਹੋਣੇ ਵਾਲੇ ਹੋ ਗਏ, 10 ਵਜੇ ਦਾ ਹੁਣ ਟਾਈਮ ਹੋਇਆ ਅੱਜ। ਬਾਪੂ ਜੀ ਤਾਂ ਕੱਦੇ ਪੀ ਗਏ, ਮੈਂ ਨਹਾਉਣਾ ਸੀਗਾ ਹਜੇ, ਕੰਮ ਕੁਮ ਕਰਕੇ ਹਟੀ ਸੀ, ਦੁਬਾਰੇ ਨਹਾਉਣ ਵਾਸਤੇ। ਫਿਰ ਇੱਧਰ ਹੁਣ ਪਏ ਨੇ ਕੱਪੜੇ ਧੋਤੇ ਹੋਏ, ਚਾਹ ਪੀ ਕੇ ਇਹਨਾਂ ਦੀ ਲਾਵਾਂਗੇ ਤਹਿਆਂ। ਲਓ ਜੀ, ਹੁਣ ਪੀਂਦੇ ਹਾਂ ਚਾਹ, ਨਾਲ ਕਰਦੇ ਹਾਂ ਰੈਸਟ। ਮਿਲਦੇ ਹਾਂ ਫੇਰ ਕਚੌਰੀਆਂ ਦੀ ਤਿਆਰੀ ਵਿੱਚ ਜਾ ਕੇ। ਲਓ ਜੀ, ਆਪਾਂ ਨੇ ਆਟਾ ਛਾਣ ਲਿਆ, ਹੁਣ ਗੁੰਨਾਂਗੇ ਨੂਣ ਵਾਲਾ। ਇੱਧਰ ਘਿਓ ਪਾ ਲਿਆ, ਇੱਕਦਮ 'ਚ ਮਿਰਚਾਂ ਕੁੱਟ ਲਈਆਂ। ਹੁਣ ਇਹਨਾਂ ਨੂੰ ਲਾਵਾਂਗੇ ਤੜਕਾ ਆਪਾਂ ਆਲੂਆਂ 'ਚ ਪਾਉਣ ਵਾਸਤੇ। ਹਿੰਗ ਪਾਵਾਂਗੇ, ਗਰਮ ਮਸਾਲਾ, ਕਾਲੀ ਮਿਰਚ, ਥੋੜ੍ਹੇ ਜਿਹੇ ਹਲਦੀ, ਨੂਣ। ਆਲੂ ਆਪਾਂ ਨੇ ਇੱਧਰ ਕੱਦੂਕਸ ਕਰਕੇ ਰੱਖ ਲਏ ਸਾਰੇ। ਮਿੱਠਾ ਪਾਉਣ ਲਿਆ। ਹੁਣ ਮੈंने ਸਾਰੇ ਹੀ ਕੰਮ ਕਰਕੇ ਕਰਦੀ ਹਾਂ ਤਿਆਰੀ। ਆਟੇ ਗੁੰਨਦੀ ਹਾਂ, ਨਾਲੇ ਨਾਲੇ ਮਿਰਚਾਂ ਭੁੰਨਦੇ ਹਾਂ, ਤੜਕਾ ਲਾਉਂਦੇ ਹਾਂ। ਮਿਲਦੇ ਹਾਂ ਫਿਰ ਸਾਰੀ ਤਿਆਰੀ ਕਰਕੇ। ਇੱਧਰ ਪਕਾਉਣ ਲੱਗ ਗਏ। ਹਾਂ, ਇੱਧਰ ਬੱਚੇ ਆ ਗਏ ਆ, ਮੇਰਾ ਹਰਤੇਗ ਛੋਟਾ ਦੋਤਾ। ਹਾਂਜੀ, ਹੈਲੋ ਕਰੋ, ਹੈਲੋ ਕਰੋ, ਹੈਲੋ। ਸੁੱਤਾ ਉੱਠ ਕੇ ਆਇਆ, ਸੁਸਤੀ ਨਹੀਂ ਉਤਰੀ ਹਜੇ, ਹੈ ਨਾ? ਕੀ ਲੈਣਾ ਮੇਰੇ ਪੁੱਤ ਨੇ? ਹਾਂ, ਸਾਡੇ ਮਾਂ ਨੂੰ ਤਾਂ ਫੋਨ ਤੋਂ ਹੀ ਵੇਲ ਨਹੀਂ ਹੈਗੀ, ਫੋਨ ਦੇਖ ਰਿਹਾ ਆਪਦਾ। ਆ ਜਾ ਉਰੇ ਪੁੱਤ।
ਬਾਹਰ ਨੂੰ ਟੋਏ ਦੇ ਦੋ, ਟੋਏ ਨਾਲ ਲਿਬੜੂਗਾ।
ਚੱਲ ਪੱਖਾ ਲਾ ਲੌਬੀ ਵਾਲਾ। ਇਧਰ ਮਿੰਦਾ ਲਾ ਰਹੀ ਹੈ ਮਹਿੰਦੀ।
ਹਾਂਜੀ ਵੀਰਾ, ਚੱਲੇ ਆ ਬਾਹਰ। ਆ ਜਾ, ਆ ਜਾ।
ਲਓ ਜੀ, ਮੰਮੀ ਲੱਗ ਗਏ ਨੇ ਆਟਾ ਗੁੰਨਣ ਹੁਣ ਕਚੌਰੀਆਂ ਦਾ।
ਮੀਂਹ ਵੀ ਪਾਤਾ ਰੱਬ ਨੇ। ਉੱਥੇ ਪਿਆ ਨੀ?
ਉੱਥੇ ਤਾਂ ਹੈ ਆਪਣੇ ਨਾਲੋਂ ਥੋੜਾ ਜਿਹਾ ਵੱਧ ਆ।
ਅੱਛਾ। ਆਪਣੇ ਕੇਰਾਂ ਤਾਂ ਬਹੁਤ ਬੱਦਲ ਹਵਾ ਆ ਕੇ ਭਾਈ ਹਨੇਰਾ ਕਰਕੇ ਬੱਦਲ ਫਿਰ ਹਟ ਗਿਆ, ਨਿਖਰ ਗਿਆ।
ਮੈਂ ਕਿਹਾ ਕਣਕ ਵੀ ਚੱਕਣ ਵਾਲੀ ਸੀ।
ਕਣਕ ਫਿਰ ਚੱਕੀ, ਮੈਂ ਚੰਗਾ ਚੱਲ ਬਿੰਦੇ ਸੀਗੇ, ਉਹਨੇ ਚਕਾਈ ਮੈਂ ਕਿਹਾ ਕਣਕ ਫਿਰ।
ਕਿੰਨੇ ਕੁ ਵਜੇ ਆ ਗਏ ਸੀ ਜੀ?
1 ਕੁ ਵਜੇ ਆ ਗਏ ਇਹ, ਇੱਕ ਸਵਾ ਕੁ ਇੱਕ ਵਜੇ।
ਅੱਛਾ, ਠੀਕ ਹੈ।
ਹਾਂ, ਮੈਂ ਵੀ ਤੁਹਾਡੇ ਗਿਆ ਤੇ ਬਸ ਨਾ ਬਾਪੂ ਨੂੰ ਚਾਹ ਕਰਕੇ ਦਿੱਤੀ, ਨਹਾਤੀ, ਨਹਾ ਕੇ ਮੈਂ ਆਪਦੀ ਚਾਹ ਕਰਕੇ ਕੱਪੜਿਆਂ ਤਹਿ ਲਾ ਕੇ ਪੀ ਕੇ ਪਈਓ ਤੀ ਮਾੜਾ ਜਿਹਾ, ਜਦ ਮਾਨ ਆ ਗਿਆ ਅੰਦਰ। ਹਾਂ, ਜਦ ਸੀਸ ਮਾਮੀ ਉਹਨੀ ਕਿੱਥੇ ਗਏ, ਕਹਿੰਦਾ ਗੱਡੀ ਦੇਖ ਲਈ ਬਾਹਰ। ਮੈਂ ਕਿਹਾ ਗਏ ਹੋਏ ਨੇ, ਆ ਜਾਂਦੇ ਨੇ। ਕੱਦਾ ਕਰਦਾ ਹੁਣ ਕਦ ਆਉਣਗੇ, ਕਦ ਆਉਣਗੇ।
ਹੂੰ।
ਤੂੰ ਮੇਰੇ ਜਵਾਕ ਦਾ ਫੋਟੋ ਹੀ ਨਹੀਂ ਧੋਤਾ।
ਮੈਂ ਧੋਤੀ ਨਹੀਂ ਕਦੇ ਕਿਸੇ ਦੀ।
ਜੇ ਮੈਂ ਕਹਿੰਦੀ ਤੁਹਾਨੂੰ ਦੱਸ, ਮੇਰੇ ਜਵਾਕ ਦਾ
ਮੈਂ ਧੋ ਦਿੰਦੀ ਆਟਾ ਗੁੰਨ ਕੇ।
ਆਈ ਫਿਰੀ ਜਾਊਗਾ।
ਬੋਲ ਤਾਂ ਸਹੀ।
ਗਰਮੀ ਨੇ ਬਸ ਕਰਾਤੀ। ਗੁੰਨਦੇ ਮਿੱਠਾ ਆਟਾ ਨੂਣ ਵਾਲਾ ਗੁੰਨ ਕੇ ਰੱਖ ਲਿਆ।
ਪਾਣੀ ਪੀਣਾ?
ਹਾਂ।
ਕਣੀਆਂ ਨੇ ਤਾਂ ਹੋਰ ਜ਼ਿਆਦਾ ਗਰਮੈਸ਼ ਕਰਤੀ।
ਹੋਰ ਲਓ ਜੀ, ਕੜਾਹੀ 'ਚ ਤੇਲ ਪਾ ਲਿਆ, ਅੱਗ ਜਾਲ ਲਈ, ਹੁਣ ਲੱਗਦੇ ਆ ਬਣਾਉਣ ਕਚੌਰੀ। ਇੱਧਰ ਚੱਕ ਲਾ ਤੁਸੀਂ, ਮੈਂ ਇੱਧਰ ਪਟੜੀ ਕਰ ਲਾਂ।
ਹਰਤੇਗ, ਕੀ ਬਣਦਾ ਪੁੱਤ? ਹਰਤੇਗ ਨੇ ਬਣਾ ਦੇਣੀਆਂ ਕਚੌਰੀਆਂ ਤਾਂ ਸਾਰੀਆਂ।
ਆਹੋ, ਹਜੇ ਤਾਂ ਇੱਕ ਮੈਂਬਰ ਪਿਆ, ਉਹਨੇ ਉਦੋਂ ਵਧੀਆ ਬਣਾ ਦੇਣੀਆਂ ਸੀ ਸਾਰੀਆਂ ਵੱਡੀਆਂ। ਮੈਂ ਇੱਕ ਦਿਨ ਉਰੇ ਅਸੀਂ ਰੋਟੀ ਪਕਾਈ, ਮੈਂ ਕਿਹਾ ਲੈ ਜੀ ਤੈਨੂੰ ਪਰੌਠਾ ਤੂੰ ਅੰਦਰ ਲਿਜਾ ਕੇ ਦੇ ਦੇ ਨਾ। ਮੈਂ ਤਾਂ ਉਰੀ, ਮੈਂ ਤਾਂ ਉਰੀ, ਮੈਂ ਤਾਂ ਉਰੀ ਬਹਿ ਗਈ ਚੱਪੜ ਮਾਰ ਕੇ ਤੇ ਵੀ ਮੈਂ ਅੰਦਰ ਨਹੀਂ ਜਾਣਾ, ਵੀ ਮੈਨੂੰ ਅੰਦਰ ਲੈ ਕੇ ਮੈਂ ਤਾਂ ਅੰਦਰ ਕੈਦ ਹੋ ਜੂ।
ਦੇਖ ਲੈ।
ਕੱਢੂਗਾ ਹਰਤੇਗ ਕੜਾਹੀ ਚੋਂ।
ਆਹੋ।
ਕਾਹਦੇ ਨਾਲ ਕੱਢੇਗਾ ਹਰਤੇਗ? ਐਡੇ ਵੱਡੇ ਉਹਦੇ ਨਾਲ।
ਹਾਂ, ਤੂੰ ਲਿਆ ਚੱਕ ਕੇ ਫੋਨ ਅੰਦਰੋਂ। ਆ ਲੋਟ ਕਰ ਦੇ ਅੱਗ ਜੀ, ਹੋਰ ਮਾੜੀ ਜਿਹੀ ਬਾਲਾ ਜਿਹਾ ਲਾ ਦੇ।
ਹੁਣ ਕਿੱਥੋਂ ਨਿਕਲੂੰਗੀ?
ਇੱਧਰ ਦੀ ਨਿਕਲਿਆ।
ਮੈਂ ਉਹ ਨਹੀਂ, ਦੱਸੋ ਕਿੱਥੋਂ ਲਿਆਉਣਾ।
ਉਹ ਸਿਆਲੇ ਜੋ ਥੱਲੇ ਸੇਕ ਲੱਗ ਗਿਆ ਕੁਛ, ਇਹਨਾਂ ਨੇ ਉੱਧਰ ਰੱਖ ਲਿਆ ਹਰਮਨ ਨੇ। ਉਹ ਕਈ ਵਾਰ ਜੇ ਅਸੀਂ ਪੋਟੀ ਪੁੱਟੀ ਕਰ ਦਿੰਦੀ ਹੈ, ਚੱਕਣੀ ਪੈ ਜਾਂਦੀ ਹੈ। ਮੈਂ ਕਹਿੰਦੀ ਲਿਆਉਂਗੀ ਉਹ ਜਿਹੀ, ਉਹ ਸਾਡਾ ਵਧੀਆ ਸੀਗਾ। ਸਾਡੇ ਉੱਪਰ ਵੀ ਇਹੋ ਜਿਹਾ ਹੀ ਆ ਲੋਹੇ ਦਾ ਹੀ।
ਮੰਮੀ।
ਤੁਸੀਂ ਪੈਰ 'ਚ ਨਾ ਮਰਾ ਲਿਓ ਡੱਕਾ। ਚੀਜ਼ੀ ਬਣਾ ਕੇ ਦਿੰਨੇ ਤੁਹਾਨੂੰ, ਬਸ ਰੁਕੋ ਥੋੜਾ ਜਿਹਾ, ਖਾਇਓ ਫਿਰ ਚੀਜ਼ੀ ਤੁਸੀਂ।
ਨਾਨਾ।
ਹਾਂ ਹਾਂ।
ਇੱਧਰ ਆ ਜਾਓ ਤੁਸੀਂ।
ਉਹ ਤਾਂ ਤੇਲ ਤੋਂ ਪਰੇ ਹੀ ਰਹਿ। ਠੀਕ ਆ, ਗਾਮਾ ਉਰੇ ਸਾਰਾ ਕੁਝ, ਚੁੱਲ੍ਹਾ ਵੀ ਗਰਮ ਆ।
ਹੋਰ। ਇੱਧਰ ਆ ਜਾ ਮੇਰੇ ਕੋਲ, ਮੇਰੇ ਕੋਲ ਆ ਜਾ। ਹਾਂ,
ਉਹਦੇ ਨਾਲ ਨੇ ਫਿਰ ਇੱਥੇ ਆ ਗਈ।
ਕੈਟੀ ਆ ਗਈ। ਉਹਦੇ ਕੈਟੀ, ਉਹਦੇ ਕੈਟੀ ਬੈਠੀ। ਦੇਖੀ ਕੈਟੀ ਕਿੱਥੇ ਆ?
ਨਾਨਾ।
ਹਾਂ ਹਾਂ ਹਾਂ, ਆ ਡੰਡਾ ਲੈ ਕੇ ਭਜਾ ਦੇ ਉਹਨੂੰ।
ਜਾਂ ਭਜਾਇਓ ਕੈਟੀ ਨੂੰ, ਹੈ ਕਰਿਓ।
ਆਇਓ ਕਰੀ ਜਾਂਦਾ ਇਹ।
ਮੈਂ ਭਜਾਉਣੀ ਇਹਨੂੰ, ਖੜ ਜਾਓ।
ਆਹੋ, ਤੂੰ ਬੰਦ ਕਰਕੇ ਨਾ ਲੈ ਲੈ ਡੱਕਾ। ਐ ਸੋਟੀ ਜੀ ਮੈਂ ਇਹਨਾਂ ਨੂੰ ਪਹਿਲਾਂ।
ਮੰਮਾ।
ਹੂੰ ਹੂੰ ਜਾਂ ਉਹਨੂੰ ਹੈ
ਨਾਨਾ।
ਹਾਂ,
ਕਰਿਆ, ਜਾਂ ਉਹਨੂੰ ਹੈਤ ਕਰਿਆ, ਹੈਤ ਜਾਂ ਕਰਿਆ।
ਕਿਵੇਂ ਗਰਮੀ ਨਾਲ ਭਿੱਜਿਆ ਪਿਆ।
ਨਾਨਾ।
ਹਾਂ ਪੁੱਤ, ਹਾਂ, ਭਜਾ ਦੋ ਉਹਨੂੰ, ਐਂ ਕਰ ਦੇ, ਐਂ ਕਰ ਦੋ ਕਹਿ। ਹਾਂ, ਚੀਜ਼ੀ ਦਊਂਗੀ। ਉੱਥੇ ਨਾ ਜਾ ਕੇ ਹਾਕ ਮਾਰ ਵੀਰ ਜੀ ਨੂੰ, ਪਲੇਟ ਲਿਆਓ ਅੰਦਰੋਂ। ਜਾਓ, ਪਲੇਟ ਲਿਆਓ ਅੰਦਰੋਂ। ਉਹ ਤਾਂ ਫੁੱਲ ਦੇਣੇ ਉੱਥੇ ਤੇ ਨਾ।
ਚਲਿਆ ਗਿਆ ਲੂੰਗੜਾ।
ਫੇਰ ਆ ਜਾਂਦੇ ਨੇ। ਇੱਕ ਬਿੱਲੀ ਆ, ਦੋ ਹੀ ਨੇ, ਇੱਥੇ ਹੀ ਰਹਿੰਦੇ ਨੇ।
ਗਿਆ ਗਿਆ। ਕੈਟੀ ਗਈ। ਆ ਗਿਆ। ਕੈਟੀ ਗਈ। ਕਿੱਥੇ ਸੀਗੀ ਕੈਟੀ? ਉਹ ਹਰਤੇਗ, ਕੈਟੀ ਕਿੱਥੇ ਸੀਗੀ? ਕੈਟੀ ਚਲੀ ਗਈ। ਕੈਟੀ ਗਈ।
ਹਾਂ ਪੁੱਤ, ਹਾਂ। ਹਾਂ ਹਾਂ। ਹੂੰ ਹੂੰ ਹੂੰ। ਕੀ ਦਈਏ?
ਚੀਚੀ ਕਹਿੰਦਾ।
ਚੀਜੀ ਜਾਂ ਅੰਦਰੋਂ ਪਲੇਟ ਲਿਆਓ। ਅਮਾਨ ਵੀਰ ਜੀ ਨੂੰ ਕਹੋ ਕਿ ਪਲੇਟ ਲਿਆਓ ਅੰਦਰੋਂ। ਉਹਦੇ ਪਤੀਲੇ ਦਾ ਢੱਕਣ ਵੀ ਅੰਦਰ ਚਲਿਆ ਗਿਆ। ਜਾਂ ਅੰਦਰੋਂ ਪਲੇਟ ਲਿਆਓ। ਹਾਂ।
ਲਿਆਉਣੇ ਪੁੱਤ, ਪਲੇਟ ਮੈਂ ਲੈ ਕੇ ਆਉਣੀ ਆ।
ਪਰੇ ਹੋ ਜਾ, ਛਿੱਟੇ ਪੈਂਦੇ ਨੇ ਤੇਲ ਦੇ।
ਤੂੰ ਇੱਧਰ ਆ ਹਰਤੇਗ ਮੇਰੇ ਕੋਲ।
ਹਾਂ। ਹੂੰ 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 ਹੂੰ।
ਇਹ ਚਿੱਟੇ ਜਿਹੇ ਹੀ ਰਹਿਣਗੇ ਹਨਾ?
ਹਾਂ, ਖੰਡ ਹੈ ਨਾ ਇਹ ਦੇਸੀ।
ਖੰਡ ਪਾਈ ਵੀ ਆ।
ਹਾਂ।
ਫੁੱਲ ਨਹੀਂ ਰਹੇ ਪਰ ਅੱਜ ਕਿਹੜੇ ਜਿਹੇ ਬਣਨਗੇ ਮੈਂ ਕਿਹਾ।
ਖਾ ਕੇ ਦੇਖੋ ਵੀ ਕਹੇ ਜਿਹਾ। ਇੱਕ ਕੁੱਟ ਥੋੜਾ ਜਿਹਾ ਪਾ
ਚਲੋ ਕੋਈ ਨਾ।
ਥੋੜਾ ਜਿਹਾ ਪਤਲਾ ਕਰਾਂ।
ਜਿਹਦੇ ਖਾਤਰ ਮੰਗਦੇ ਹੋ ਪਲੇਟ।
ਵੀ ਤਾਂ ਭੈੜੇ ਕਰਨੇ ਨੇ, ਐਡਾ ਭੈੜਾ ਹੋ ਗਿਆ।
ਆਹ ਹਰਤੇਗ ਵਾਸਤੇ ਪਲੇਟ ਮੰਗਦੇ ਸੀਗੇ, ਲੈ ਆਇਆ ਤੂੰ?
ਫਿਰ ਕਰ ਲਓ।
ਹਾਂ। ਲਓ ਫੜੋ।
ਇੱਥੇ ਬੈਠ ਜਾ ਪੁੱਤ, ਉੱਥੇ ਗਰਮ ਆ ਪੁੱਤ, ਬੈਠ ਕੇ ਚੀਜ਼ੀ ਖਾ ਲਓ। ਹਰਤੇਗ, ਬੈਠ ਕੇ ਖਾਓ ਚੀਜ਼ੀ, ਉੱਥੇ ਗੰਮ ਹੈ, ਗੰਮ ਹੈ। ਬਹਿ ਜਾ।
ਪਾਣਾ ਹੀ ਪਾਣੀ ਹੁਣ।
ਹਾਂ, ਇਹ ਤਾਂ ਐਡਾ ਵਾਂਗੂ ਹੋ ਗਿਆ ਮੰਮੀ।
ਕਿਆ?
ਹਾਂ।
ਧਿਆਨ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਪੁੱਤ। ਹਾਂ, ਮੈਂ ਰੱਖ ਲਿਆ ਉਰੇ, ਖਾ ਲਓ।
ਮੈਨੂੰ ਇਹ ਪਿਆ ਨਾ ਜਾਣਾ ਹੋਰ ਸਹੀ।
ਇਹ ਤਾਂ ਸਖਤ ਹੋ ਗਿਆ ਹੋਰ, ਨਹੀਂ ਤਾਂ ਪਤਲਾ ਹੋ ਜਾਂਦਾ ਹੁੰਦਾ।
ਹਾਂ।
ਖਾ ਲਓ।
ਤੂੰ ਨਾ ਗਿਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ ਭੂਜੀ ਨੂੰ। ਭੂਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਅਜੀਤ, ਮੈਂ ਤਾਂ ਕਹਿੰਦੀ ਹਾਂ ਉਹ ਦੂਈ ਲੱਕੜੇ ਲਾ ਲਾ।
ਕੌਣ ਆ ਗਿਆ?
ਥੋੜਾ ਜਿਹਾ ਘੱਟ ਹੀ ਆ।
ਅਸੀਸ।
ਗਾਹਾਂ ਨੂੰ ਕਰਨੇ ਵਾਲੀ ਹੋਊਗੀ ਅੱਗ।
ਉਹ ਅਸੀਸ। ਚੀਜ਼ੀ ਖਾਏ
ਕਚੌਰੀਆਂ ਲਾਊਗੀ ਚੱਕ।
ਆ, ਫਰਾਕ ਠੀਕ ਕਰੀ ਆ ਤੇਰੀ।
ਸਤਿ ਸ਼੍ਰੀ ਅਕਾਲ ਬੁਲਾ ਦੇ ਭੂਜੀ ਨੂੰ। ਭੂਜੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ।
ਨਹੀਂ। ਨਹੀਂ। ਚੰਗਾ ਆ, ਫਿਰ ਪਾਰੀ ਕਰ ਲਾ। ਹੂੰ, ਕਿੱਥੇ ਹੈ ਨਹੀਂ ਪੁੱਤ।
ਗੰਦੀ ਨੂੰ ਗਾਹਾਂ ਨੂੰ ਕਰ ਦੇ ਵਿੱਚ ਬਲਦਾ ਮਾੜਾ ਜਿਹਾ। ਹਾਂ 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 ਮਾਂ।
ਕੱਟ।
ਹਾਂ, ਮੇਰਾ ਵੀ।
ਨਾ ਚਲੇਗੀ। ਮਾਊ ਤਾਂ ਗਿਆ।
ਹਾਂ ਹਾਂ ਹਾਂ। ਉਹ ਤੁਸੀਂ ਮਾਰਿਓ ਨਾ ਕਿਸੇ ਦੇ।
ਅਸੀਸ, ਅਸੀਸ ਤਾਂ ਸੁਸਤ ਆ ਥੋੜੀ ਜਿਹੀ। ਹਾਂ, ਕਿੱਥੇ ਜਾਣਾ? ਉੱਥੇ ਨਹੀਂ ਜਾਣਾ ਹੈਗਾ।
ਨੀਂਦ
ਕਿੱਥੇ ਜਾਣਾ ਅਸੀਸ ਨੇ? ਕੀ ਖਾ ਕੇ ਆਇਆ ਅਸੀਸ?
ਠੀਕ ਆ।
ਉਹ ਅਸੀਸ।
ਉਹਨੂੰ ਤਾਂ ਸੀਸ ਉੱਤੇ ਤੇ ਜ਼ਿਆਦਾ ਪੈ ਗਈ। ਇਹ ਚ ਬਣਾ ਲਾਂਗੇ ਕਚੌਰੀਆਂ ਦਾ ਬਣਾਵਾਂਗੇ ਤੇਰਾ ਬਣਾ ਲਈ। ਉਹ ਤਾਂ ਬਣਾ ਲਿਆ। ਪਾਪੜੀਆਂ ਦਾ ਬਣਾਉਣਾ ਹੈ। ਅੱਛਾ।
ਕਿੱਥੇ ਰੱਖ
ਆਹ ਦੇਖ ਧਿਆਨ ਧਰਤੀ ਉੱਥੇ।
ਹਾਏ ਬੇ, ਮੇਰੇ ਮੂੰਹ ਤੇ ਮਾਰਿਆ।
ਹਾਂ, ਆਹ ਚਮਚੇ ਨਾਲ।
ਇੱਧਰ ਹੋ ਕੇ ਖੇਡੋ।
ਪੋਚਾ ਹੀ ਇਹਨਾਂ ਨੂੰ ਮਸਾਂ ਮਿਲਦਾ। ਇਹਨੂੰ ਕਢਾ ਕੇ ਉੱਥੇ ਧੂੰਆਂ ਕਰੀ ਹਨਾ। ਉਹ ਧੂੰਆਂ ਨਹੀਂ ਤੇਰਾ ਹੁਣ ਅੱਗ ਲੈ ਗਈ ਕਰੇ ਤਾਂ।
ਕੀ ਕਰਦੇ ਹੋ? ਹੈਂ? ਆ ਦੇਖ, ਦੀਦੀ ਬਾਲ ਲੈ, ਖੇਡੋ ਬਾਲ ਨਾਲ। ਚਲੋ। ਇੱਧਰ ਮਾਰ ਦੀਦੀ ਕੋਲੇ, ਦੀਦੀ ਕੋਲ ਮਾਰ।
ਲਓ ਜੀ, ਹੁਣ ਆਪਾਂ ਲੱਗੇ ਹਾਂ ਖਾਣ ਗੁਲਗੁਲੇ ਕਚੌਰੀਆਂ ਸੌਸ ਦੇ ਨਾਲ, ਨਾਲ ਪਾਣੀ, ਨਾਲ ਦਵਾਈਆਂ ਵੀ ਲਵਾਂਗੇ। ਅਸੀਂ ਇੱਥੇ ਹੀ ਕਰਦੇ ਹਾਂ ਵੀਡੀਓ the and. ਸਾਡੀ ਵੀਡੀਓ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਡੀ ਵੀਡੀਓ ਕਹੀ ਜੀ ਆ। ਸਾਰੇ ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਜਦ ਤੱਕ ਲਈ ਬਾਏ।